ਤੁਸੀਂ ਦੇਖ ਰਹੇ ਹੋ ਟੀਵੀ ਪ੍ਰਾਈਮ ਏਸ਼ੀਆ ਤੇ ਮੈਂ ਤੁਹਾਡਾ ਆਪਣਾ jatinder pannu. ਹਾਲਾਤ ਵਿੱਚ ਥੋੜ੍ਹਾ ਜਿਹਾ ਸੁਧਾਰ ਹੋ ਰਿਹਾ, ਹੜ੍ਹਾਂ ਦੀ ਸਥਿਤੀ ਪਹਿਲਾਂ ਵਾਲੀ ਨਹੀਂ। ਅੱਜ ਥੋੜ੍ਹੀ ਜਿਹੀ ਆਸ ਬੱਝੀ ਹੈ ਕਿ ਸੁਧਾਰ ਹੋ ਸਕਦਾ, ਤੇ ਜੇ ਇਸੇ ਤਰ੍ਹਾਂ ਸੁਧਾਰ ਹੁੰਦਾ ਰਿਹਾ ਤੇ ਕੱਲ੍ਹ ਤੱਕ ਸ਼ਾਇਦ ਮੈਂ ਇਕੱਲਾ ਬੈਠਣ ਦੇ ਬਜਾਏ ਅਸੀਂ ਪੁਰਾਣੀ ਤਰਤੀਬ ਦੇ ਮੁਤਾਬਕ ਦੋ ਜਣੇ ਤੁਹਾਡੇ ਸਾਹਮਣੇ ਬੈਠੇ ਹੋਵਾਂਗੇ। ਅਸੀਂ ਸੁੱਖ ਮੰਗੀਏ ਕਿ ਹਾਲਾਤ ਇਸੇ ਤਰ੍ਹਾਂ ਜਿਹੜਾ ਮੋੜਾ ਕੱਟਦੇ ਪਿਆ ਕੱਟੀ ਜਾਣ, ਸੁਧਾਰ ਹੋਵੇ। ਗੱਲ ਸਿਰਫ ਇਹ ਨਹੀਂ ਕਿ ਅਸੀਂ ਪ੍ਰੋਗਰਾਮ ਕਰਨਾ ਤੇ ਇੱਕ ਦੇ ਬਜਾਏ ਦੋ ਜਣੇ ਬੈਠੀਏ। ਇਹਦੇ ਨਾਲ ਵੱਡੀ ਗੱਲ ਇਹ ਆ ਕਿ ਸਾਡੇ ਸੁੱਖ ਮੰਗਣ ਦੇ ਵਿੱਚ ਪੰਜਾਬੀਆਂ ਦਾ, ਸਾਡੇ ਆਪਣੇ ਲੋਕਾਂ ਦਾ ਭਲਾ ਲੁਕਿਆ, ਜਿਹੜੇ ਬੜੇ ਦਿਨਾਂ ਦੇ ਅੱਡ ਅੱਡ ਥਾਵਾਂ 'ਤੇ ਮੁਸ਼ਕਲ 'ਚ ਫਸੇ ਹੋਏ ਆ। ਉਹਨਾਂ ਦਾ ਕਰਕੇ ਮੈਂ ਇੱਕ ਵਾਰੀ ਫਿਰ ਕਾਮਨਾ ਕਰਦਾ ਕਿ ਜਿਹੜਾ ਸੁਧਾਰ ਹੋਣਾ ਸ਼ੁਰੂ ਹੋਇਆ ਉਹ ਕੱਲ੍ਹ ਤੱਕ ਚੋਖਾ ਹੋ ਜਾਵੇ ਤੇ ਬਿਹਤਰ ਹੋਵੇਗਾ। ਦੂਜੀ ਬੇਨਤੀ ਮੈਂ ਇਹ ਕਰਨੀ ਆ ਕਿ ਅੱਜ Punjab ਦੇ ਵਿੱਚ ਜਿਹੜਾ ਘੱਗਰ ਦੀ ਮਾਰ ਵਾਲਾ ਇਲਾਕਾ, ਉਸ ਪਾਸੇ ਖਾਸ ਕਰਕੇ ਸਾਡਾ ਪਟਿਆਲਾ ਤੇ ਇਹ ਤੋਂ ਅੱਗੇ ਮਾਨਸਾ ਤੱਕ ਜਿਹੜਾ ਸਾਰਾ ਏਰੀਆ, ਉਹਦੇ ਵਿੱਚ ਕਾਫੀ ਮੁਸ਼ਕਲ ਆ, ਕਿਉਂਕਿ ਇੱਕ ਤਾਂ ਘੱਗਰ ਦਰਿਆ ਉੱਥੇ ਪੈਂਦਾ, ਉਹਦੇ ਵਿੱਚ ਨੇੜਲੀਆਂ ਦੋ ਨਦੀਆਂ ਹਰਿਆਣੇ ਦੀਆਂ, ਇੱਕ ਮਾਰਕੰਡਾ ਤੇ ਇੱਕ ਟਾਂਗਰੀ, ਉਹ ਵੀ ਆ ਕੇ ਪੈਂਦੀਆਂ। ਉਹਨਾਂ ਦੇ ਪਾਣੀ ਨਾਲ ਅਗਲੇ ਪਾਸੇ ਮਾਨਸਾ ਤੱਕ ਸਾਡੇ Punjab ਦੇ ਲੋਕਾਂ ਦੀ ਮੁਸ਼ਕਲ ਵੀ ਵਧੀ ਹੋਈ ਆ। ਉਹਦੇ ਬਾਰੇ 'ਚ ਸਾਡੀ ਰਿਪੋਰਟ ਜਿਹੜੀ ਉਹ ਮੈਂ ਬਾਅਦ 'ਚ ਦੱਸਾਂਗਾ। ਦੂਸਰਾ ਪਾਸਾ ਇਹ ਆ ਕਿ ਅੱਜ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮੁਖੀ ਨੇ ਪ੍ਰੈਸ ਕਾਨਫਰੰਸ ਕੀਤੀ ਆ। ਉਹਨਾਂ ਨੇ Punjab ਦੇ ਹਾਲਾਤ ਬਾਰੇ ਵੀ ਦੱਸਿਆ ਕਿ ਕਿੱਥੇ ਕਿੱਥੇ ਪਾਣੀ ਕਿੰਨਾ, ਕਿ ਕਿਹੜੇ ਪਾਸੇ ਕਿੰਨਾ ਛੱਡਿਆ ਗਿਆ। ਉਹਨਾਂ ਨੇ ਅੰਕੜੇ ਵੀ ਦਿੱਤੇ ਆ। ਅੰਕੜੇ ਸਾਫ਼ ਦੱਸਦੇ ਆ ਕਿ ਪਾਣੀ ਅਜੇ ਵੀ ਛੱਡਿਆ ਘੱਟ ਜਾ ਰਿਹਾ, ਪਿੱਛੋਂ ਵੱਧ ਆ ਰਿਹਾ। ਕਈਆਂ ਥਾਵਾਂ 'ਤੇ ਪਾਣੀ ਖਤਰੇ ਦੇ ਨਿਸ਼ਾਨ ਦੇ ਨੇੜੇ ਹੋਣ ਦੇ ਬਾਵਜੂਦ ਅਜੇ ਛੱਡਿਆ ਨਹੀਂ ਜਾ ਰਿਹਾ, ਤਾਂ ਕਿ ਪਹਿਲਾਂ ਨਿਕਲ ਜਾਵੇ ਤੇ ਨਵਾਂ ਅਸੀਂ ਫੇਰ ਛੱਡੀਏ। ਫਿਰ ਵੀ ਭਾਖੜੇ ਤੋਂ ਕੱਲ੍ਹ ਜਿਹੜਾ ਪਾਣੀ ਛੱਡਿਆ ਗਿਆ ਉਹਦਾ ਕਰਕੇ ਮੁਸ਼ਕਲ ਕਾਫੀ ਵਧੀ ਆ। ਅਗਲੇ ਸਮੇਂ 'ਚ ਕਿਤੇ ਵੀ ਛੱਡਣਾ ਪੈ ਸਕਦਾ, ਸਾਨੂੰ ਇਸ ਗੱਲ ਵਾਸਤੇ ਲਗਾਤਾਰ ਤਿਆਰ ਰਹਿਣਾ ਚਾਹੀਦਾ। ਇਹਦੇ ਨਾਲ ਮੈਂ ਇਹ ਬੇਨਤੀ ਕਰ ਦਿਆਂ ਕਿ ਸਾਡੇ ਗੁਆਂਢੀ ਰਾਜ ਹਰਿਆਣੇ ਦੇ ਵਿੱਚ ਹਾਲਾਤ ਚੰਗੇ ਨਹੀਂ। ਅੰਬਾਲੇ ਨੂੰ ਤਾਂ ਟਾਂਗਰੀ ਨਦੀ ਪੈਂਦੀ ਹੈ, ਇਹਦੇ ਤੋਂ ਇਲਾਵਾ ਜਿਹੜਾ ਕੁਰੂਕਸ਼ੇਤਰ ਹੈ ਉਹਦੇ ਨਾਲ ਹੀ ਲੱਗਦਾ, ਉੱਥੇ ਮਾਰਕੰਡਾ ਨਦੀ ਹੈ। ਉਧਰ ਸਿਰਸੇ ਤੱਕ ਜਾ ਕੇ ਉਹ ਘੱਗਰ ਮਾਰ ਕਰਦਾ ਪਿਆ।
ਫਰੀਦਾਬਾਦ ਵਾਲੇ ਪਾਸੇ ਉਧਰ ਜਮਨਾ ਦਰਿਆ ਦੀ ਮਾਰ ਪੈ ਰਹੀ ਹੈ, ਲੋਕੀ ਉੱਥੇ ਵੀ ਦੁਖੀ ਨੇ। ਦੁਖੀ ਤਾਂ ਲੋਕੀ ਹਿਸਾਰ ਤੱਕ ਵੀ ਨੇ, ਜਿੱਥੇ ਇਹਨਾਂ ਬਰਸਾਤਾਂ ਦੇ ਕਾਰਨ ਨੈਸ਼ਨਲ ਹਾਈਵੇ ਜਿਹੜਾ ਉਹਦੇ ਵਿੱਚੋਂ ਕਹਿੰਦੇ ਆ ਕਿ ਦਸ ਫੁੱਟ ਡੂੰਘਾ ਟੋਆ ਪੈ ਗਿਆ, ਉੱਥੇ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ। ਇਹ ਇਸ ਦੌਰ ਦੀ ਪਹਿਲੀ ਖਬਰ ਹਰਿਆਣੇ ਤੋਂ ਹੈ ਕਿ ਉੱਥੇ ਉਹਨਾਂ ਨੂੰ ਬਹਾਦਰਗੜ੍ਹ ਦੇ ਵਿੱਚ ਆਰਮੀ ਸੱਦਣੀ ਪੈ ਗਈ ਹੈ। ਨੈਸ਼ਨਲ ਚੈਨਲ ਜਿਹੜੇ ਨੇ, ਜਿਹੜੀਆਂ ਕੌਮੀ ਅਖਬਾਰਾਂ ਨੇ, ਉਹਨਾਂ ਦੀਆਂ ਸਾਈਟਾਂ 'ਤੇ ਆਈ ਖਬਰ ਦੇ ਮੁਤਾਬਕ ਅੱਜ ਉੱਥੇ ਆਰਮੀ ਸੱਦੀ ਗਈ ਆ ਲੋਕਾਂ ਦੀ ਮਦਦ ਕਰਨ ਵਾਸਤੇ। ਜੋ ਵੀ ਮਜਬੂਰੀ ਹੋਵੇ ਉਹ ਸਮਝਦੇ ਹੋਣਗੇ, ਮੈਂ ਉੱਤੇ ਜ਼ਿਆਦਾ ਕੋਈ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਮੈਂ ਦੂਰ ਬੈਠਾ ਹਾਂ। ਇਹਦੇ ਨਾਲ ਹੀ ਮੈਂ ਬੇਨਤੀ ਕਰਨੀ ਇੱਕ ਦਿੱਲੀ ਦੀ ਤੇ ਇੱਕ ਰਾਜਸਥਾਨ ਦੀ। ਰਾਜਸਥਾਨ ਦੇ ਵਿੱਚ ਅਜਮੇਰ ਦੇ ਵਿੱਚ ਸ਼ਾਇਦ ਕੋਈ ਪਾਣੀ ਵਾਲਾ ਤਲਾਬ ਸੀ ਜਿਹਦੇ ਇੱਕ ਪਾਸੇ ਤੋਂ ਕੋਈ ਬੰਨ੍ਹ ਟੁੱਟਾ, ਉਹਦੀ ਖਬਰ ਆਈ ਹੈ। ਖਬਰ ਤੇ ਚਿੰਤਾ ਪੈਦਾ ਕਰਨ ਵਾਲੀ ਹੈ, ਪਰ ਉੱਥੇ ਹਾਲਾਤ ਕਈ ਵਾਰੀ ਇੰਨੇ ਜ਼ਿਆਦਾ ਚਿੰਤਾ ਵਾਲੇ ਹੁੰਦੇ ਨਹੀਂ ਜਿੰਨੇ ਦੱਸੇ ਜਾਂਦੇ ਆ। ਲੁਧਿਆਣੇ ਦਾ ਜਿਹੜਾ ਸਸਰਾਲੀ ਬੰਨ੍ਹ ਹੈ, ਕੱਲ੍ਹ ਦਾ ਲਗਾਤਾਰ ਹੁਣ ਟੁੱਟ ਗਿਆ, ਘੜੀ ਕੁ ਨੂੰ ਟੁੱਟ ਗਿਆ, ਹੁਣ ਟੁੱਟ ਗਿਆ। ਉੱਥੇ ਲੋਕ ਵੀ ਲੱਗੇ ਹੋਏ ਆ, ਪ੍ਰਸ਼ਾਸਨ ਵੀ ਸਾਰਾ ਉੱਥੇ, ਅਫਸਰ ਵੀ ਉੱਥੇ ਨੇ। ਉਹ ਕਹਿੰਦੇ ਸਥਿਤੀ ਅਜੇ ਤੱਕ ਪੂਰੀ ਤਰ੍ਹਾਂ ਕੰਟਰੋਲ ਹੇਠ ਆ, ਪਰ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਬਹੁਤ ਫੈਲਾਈਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ 'ਤੇ ਕੁਝ ਲੋਕ ਇੱਦਾਂ ਦੇ ਫਲਾਣਾ ਟੁੱਟਣ ਵਾਲਾ, ਦੂਜਾ ਇਹ ਸੋਚਦਾ ਕਿ ਪੰਦਰਾਂ ਮਿੰਟ ਪਹਿਲਾਂ ਉਹਨੇ ਆਖਿਆ ਸੀ ਟੁੱਟਣ ਵਾਲਾ, ਹੁਣ ਤੱਕ ਤਾਂ ਟੁੱਟ ਗਿਆ ਹੋਣਾ, ਉਹ ਸਿੱਧਾ ਹੀ ਕਹਿੰਦਾ ਉਹ ਤਾਂ ਟੁੱਟ ਗਿਆ। ਅਤੇ ਤੀਜਾ ਜਦੋਂ ਬੋਲਦਾ ਉਹ ਕਹਿੰਦਾ ਟੁੱਟ ਗਿਆ ਤਾਂ ਪਾਣੀ ਵੀ ਨਾਲ ਦੇ ਪਿੰਡਾਂ 'ਚ ਚਲਾ ਗਿਆ ਹੋਣਾ, ਉਹ ਆਪਣੀ ਗੱਲ ਕਹਿ ਦਿੰਦਾ। ਇਹਦੇ ਤੋਂ ਬਾਅਦ ਖੰਭਾਂ ਦੀਆਂ ਡਾਰਾਂ ਬਣਦੀਆਂ, ਨਿੱਕੀ ਨਿੱਕੀ ਗੱਲ ਵੱਧਦਿਆਂ ਵੱਧਦਿਆਂ ਬਹੁਤ ਵੱਡੀਆਂ ਅਫਵਾਹਾਂ ਬਣ ਰਹੀਆਂ। ਅੱਡ ਅੱਡ ਜ਼ਿਲ੍ਹਿਆਂ ਤੋਂ ਰਿਪੋਰਟਾਂ ਆ ਰਹੀਆਂ ਨੇ ਕਿ ਕੁਝ ਥਾਵਾਂ ਦੇ ਉੱਤੇ ਡਿਪਟੀ ਕਮਿਸ਼ਨਰਾਂ ਨੇ ਜਾਂ ਹੋਰਨਾਂ ਨੇ ਇਸ ਮਾਮਲੇ ਦੇ ਵਿੱਚ ਬੇਨਤੀ ਕੀਤੀ ਹੈ ਕਿ ਅਫਵਾਹਾਂ 'ਤੇ ਧਿਆਨ ਨਾ ਦਿਓ, ਜੋ ਕੁਝ ਆ ਪ੍ਰਸ਼ਾਸਨ ਕਰਦਾ ਪਿਆ, ਅਸੀਂ ਆਪਣੇ ਤੌਰ ਦੇ ਉੱਤੇ ਜ਼ਿੰਮੇਵਾਰੀਆਂ ਨਿਭਾਵਾਂਗੇ। ਇੱਕ ਗੱਲ ਮੈਂ ਦੱਸ ਦਿਆਂ ਕਿ ਇਹਦੇ 'ਚ ਦਿੱਲੀ ਦੀ ਰਿਪੋਰਟ ਨੇ ਹੀ ਸ਼ਾਮਲ ਕੀਤੀ, ਉੱਥੇ ਦਿੱਲੀ ਨੂੰ ਜਮਨਾ ਦੀ ਮਾਰ ਪੈ ਰਹੀ ਆ। ਦਿੱਲੀ ਦੇ ਵਿੱਚ ਮਯੂਰ ਵਿਹਾਰ ਇਲਾਕਾ, ਉੱਥੇ ਪਾਣੀ ਭਰਿਆ, ਮੋਨਿਸਟਰੀ ਮਾਰਕੀਟ, ਯਮਨਾ ਘਾਟ, ਇੱਥੋਂ ਤੱਕ ਸਾਰਾ ਉਹਨਾਂ ਦਾ ਪਾਣੀ ਦਿੱਲੀ ਵਿੱਚ ਆ। ਅਤੇ ਉਹਦੇ ਚੜ੍ਹਦੇ ਪਾਸੇ ਸ਼ਹਿਰ ਆ, ਬਹੁਤ ਵੱਡਾ ਸ਼ਹਿਰ ਨੋਇਡਾ ਉਹਨਾਂ ਦਾ, ਉੱਤਰ ਪ੍ਰਦੇਸ਼ ਵਾਲਿਆਂ ਦਾ, ਉਹਦੇ ਵਿੱਚ ਵੀ ਜਮਨਾ ਦੇ ਪਾਣੀ ਨਾਲ ਕਾਫੀ ਪ੍ਰਭਾਵ ਪਿਆ। ਕਿੰਨਾ ਪਿਆ ਪੂਰੀ ਰਿਪੋਰਟ ਸਾਡੇ ਕੋਲ ਨਹੀਂ, ਪਰ ਇਹ ਰਿਪੋਰਟਾਂ ਨੇ ਕਿ ਪਾਣੀ ਦੇ ਜਾਣ ਨਾਲ ਉੱਥੇ ਵੀ ਲੋਕਾਂ ਦੇ ਵਿੱਚ ਇੱਕ ਹਿੱਸੇ 'ਚ, ਪੂਰਾ ਨੋਇਡਾ ਸ਼ਾਇਦ ਨਹੀਂ, ਪਰ ਇੱਕ ਹਿੱਸੇ 'ਚ ਘਬਰਾਹਟ ਫੈਲੀ ਹੈ। ਕਿੰਨੀ ਅਸੀਂ ਪੂਰੀਆਂ ਰਿਪੋਰਟਾਂ ਦੀ ਉਡੀਕ ਕਰੀਏ, ਪਰ ਇਹ ਤੋਂ ਕਿਸੇ ਵੀ ਕਿਸਮ ਦੀਆਂ ਅਫਵਾਹਾਂ ਦੇ ਉੱਤੇ ਧਿਆਨ ਨਹੀਂ ਦੇਣਾ। ਇਹ ਮੈਂ ਫੇਰ ਆਖੂੰਗਾ, ਅਫਵਾਹਾਂ ਫੈਲਾਉਣ ਵਾਲੇ ਹਰ ਯੁੱਗ ਦੇ ਵਿੱਚ ਲੋਕਾਂ ਨੂੰ ਡਰਾ ਕੇ ਤਮਾਸ਼ਾ ਵੇਖਦੇ ਹੁੰਦੇ ਆ, ਅਸੀਂ ਉਹਨਾਂ ਤੋਂ ਬਚ ਕੇ ਰਹੀਏ।
ਉਹਦੇ ਤੋਂ ਇਲਾਵਾ ਜਿਹੜੇ Punjab ਦੇ ਹਾਲਾਤ ਨੇ, ਮੈਂ ਉਹਨਾਂ ਦੀ ਗੱਲ ਕਰਨੀ ਆ। ਉਹਦੇ ਵਿੱਚ ਅਸੀਂ ਅੱਜ ਟੀਮਾਂ ਸਾਰਿਆਂ ਥਾਵਾਂ ਤੇ ਹੜ੍ਹਾਂ ਦੀ ਰਿਪੋਰਟ ਲੈਣ ਵਾਸਤੇ ਨਹੀਂ ਭੇਜੀਆਂ, ਕੁਝ ਹੋਰ ਕੰਮਾਂ ਵਾਸਤੇ ਭੇਜੀਆਂ ਨੇ। ਪਰ ਜਿੱਥੇ ਜਿੱਥੇ ਹੜ੍ਹਾਂ ਦੇ ਹਾਲਾਤ ਖਰਾਬ ਨੇ ਅਜੇ, ਮਿਸਾਲ ਦੇ ਤੌਰ ਤੇ ਘੱਗਰ ਦਰਿਆ ਮਾਰ ਕਰਦਾ, ਪਟਿਆਲੇ ਤੋਂ ਅਗਲੇ ਪਾਸੇ ਪਿੰਡ ਇੱਕ ਦਾ ਨਾਮ ਬੁੱਧ ਮੋਰ ਹੈ, ਉੱਥੇ ਸਾਡੇ ਰਿਪੋਰਟ ਨੰਦਪ੍ਰੀਤ ਗਏ ਨੇ ਤੇ ਉਹਨਾਂ ਦੇ ਨਾਲ ਕੈਮਰਾਮੈਨ ਦੀਪਕ, ਉਹਨਾਂ ਦੀ ਰਿਪੋਰਟ ਤੁਸੀਂ ਆਪੇ ਵੇਖ ਕੇ ਹਿਸਾਬ ਲਾ ਸਕਦੇ ਹੋ ਕਿ ਘੱਗਰ ਇਸ ਵੇਲੇ ਸ਼ੂਕਦਾ ਪਿਆ ਤੇ ਕਿੰਨਾ ਕੁ ਲੋਕਾਂ ਨੂੰ ਤੰਗ ਕਰ ਰਿਹਾ। ਇਹ ਰਿਪੋਰਟ ਹੈ ਨੰਦਪ੍ਰੀਤ ਦੀ।
ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ, ਖੇਤਾਂ ਦੇ ਵਿੱਚ ਪਾਣੀ ਵੜਿਆ ਹੋਇਆ। ਇਸ ਵੇਲੇ ਅਸੀਂ ਹਲਕਾ ਸਨੌਰ ਦੇ ਵਿੱਚ Punjab ਹਰਿਆਣਾ ਦੇ ਬਾਰਡਰ ਦੇ ਉੱਤੇ ਇਹ ਪਿੰਡ ਪੈਂਦਾ ਬੁੱਧਮੌਰ। ਇਸ ਪਿੰਡ ਦੀ ਛੱਤ ਦੇ ਉੱਤੇ ਖੜ ਕੇ ਤੁਹਾਨੂੰ ਇੱਕ ਜਿਹੜਾ ਵਿਊ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਆਲੇ ਦੁਆਲੇ ਦਾ ਕਿ ਇੱਥੇ ਇਸ ਵੇਲੇ ਹਾਲਾਤ ਕੀ ਨੇ। ਤੁਸੀਂ ਦੇਖੋ ਕਿ ਇਹ ਹਾਲਾਤ ਇਸ ਵੇਲੇ ਬਣੇ ਨੇ। ਇਹ ਟਾਂਗਰੀ ਨਦੀ, ਜਿਹਨੂੰ ਡਾਂਗਰੀ ਵੀ ਕਿਹਾ ਜਾਂਦਾ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਚੋਂ ਨਿਕਲਦੀ ਹੈ ਤੇ ਇੱਕ ਪਾਸੇ ਤੁਸੀਂ ਜਿਸ ਪਾਸੇ ਦੇਖ ਰਹੇ ਹੋ ਤਾਂ ਇਸ ਪਾਸੇ ਹਰਿਆਣਾ ਹੈ। ਹਰਿਆਣਾ ਦੇ ਨਾਲ ਹੀ ਜਿਹੜੀ ਮਾਰਕੰਡਾ ਜਿਹੜੀ ਹੈ ਉਹ ਉਧਰੋਂ ਵੀ ਨਦੀ ਆ ਰਹੀ ਹੈ, ਉਹ ਉਹ ਪਾਣੀ ਵੀ ਇਕੱਠਾ ਹੁੰਦਾ ਤੇ ਇਹ ਟਾਂਗਰੀ ਹੈ, ਡਾਂਗਰੀ। ਤੇ ਇਹ ਤੋਂ ਸੱਜੇ ਹੱਥ ਜਿਸ ਪਾਸੇ ਹੁਣ ਕੈਮਰਾ ਜਾਏਗਾ ਉਸ ਪਾਸੇ ਜਿਹੜਾ ਹੈ ਇਹ ਘੱਗਰ ਦਰਿਆ ਜਿਹੜਾ ਉਹ ਇਕੱਠਾ ਹੁੰਦਾ, ਯਾਨੀ ਕਿ ਇਹ ਤਿੰਨ ਜਿਹੜੀ ਨਦੀਆਂ ਨੇ ਦਰਿਆ ਉਹ ਇਕੱਠੇ ਹੋ ਕੇ ਅੱਗੇ ਫਿਰ ਹਰਿਆਣਾ ਦੇ ਵਿੱਚ ਐਂਟਰ ਹੋ ਕੇ ਫਿਰ ਦੁਬਾਰਾ Punjab ਦੇ ਵਿੱਚ ਜਾਣਗੇ। ਸੋ ਪਾਤੜਾਂ ਸਮਾਣਾ ਵਾਲੇ ਪਾਸੇ ਤੋਂ ਅੱਗੇ ਜਿਹੜਾ ਘੱਗਰ ਵਧੇਗਾ। ਸੋ ਲਗਾਤਾਰ ਤੁਸੀਂ ਦੇਖੋ ਇੱਕ ਓਵਰਆਲ ਵਿਊ ਤੁਹਾਨੂੰ ਵਿਖਾ ਰਹੇ ਹਾਂ ਕਿ ਪਿੰਡ ਦਾ, ਕਿ ਪਿੰਡ ਦੇ ਪਿੰਡ ਕਿਸ ਤਰੀਕੇ ਦੇ ਨਾਲ ਆਲੇ ਦੁਆਲੇ ਜਿਹੜੇ ਉਹ ਪਾਣੀ ਦੀ ਜਿਹੜੀ ਹੈ ਉਹ ਮਾਰ ਹੇਠ ਨੇ।
ਦੂਸਰੀ ਰਿਪੋਰਟ ਲੁਧਿਆਣੇ ਦਾ, ਜਿਸ ਤਰ੍ਹਾਂ ਮੈਂ ਸਸਰਾਲੀ ਬੰਨ੍ਹ ਦੀ ਗੱਲ ਕੀਤੀ ਆ, ਉੱਥੇ ਸਾਡਾ ਗੋਵਿੰਦਰ ਜੰਗੀਆਣਾ ਰਿਪੋਰਟਰ ਤੇ ਉਹਦੇ ਨਾਲ ਕੈਮਰਾਮੈਨ ਲਵਪ੍ਰੀਤ, ਉਹ ਦੋਵੇਂ ਪਹੁੰਚੇ ਹੋਏ ਨੇ। ਉੱਥੇ ਦੇ ਜੋ ਹਾਲਾਤ ਹੈ ਤੁਸੀਂ ਸਾਹਮਣੇ ਵੇਖਦੇ ਪਏ ਆ, ਇਸ ਰਿਪੋਰਟ ਤੋਂ ਪਤਾ ਲੱਗ ਜਾਂਦਾ। ਔਰ ਮੈਂ ਫਿਰ ਇੱਕ ਵਾਰੀ ਬੇਨਤੀ ਕਰੂੰਗਾ ਕਿ ਜਿਹੜੀਆਂ ਇੱਧਰ ਉੱਧਰ ਤੋਂ ਗੱਲਾਂ ਕੀਤੀਆਂ ਜਾਂਦੀਆਂ, ਪ੍ਰਸ਼ਾਸਨ ਨੇ ਆਖਿਆ ਕਿ ਅਫਵਾਹਾਂ ਤੇ ਧਿਆਨ ਨਾ ਦਿਓ, ਅਫਵਾਹ ਲੋਕਾਂ ਨੂੰ ਡਰਾਉਣ ਵਾਸਤੇ ਹੁੰਦੀਆਂ।
ਬੰਨ ਬਿਲਕੁਲ ਟੁੱਟਣ ਦੀ ਕਗਾਰ ਤੇ ਆ, ਬਿਲਕੁਲ ਥੋੜਾ ਜਿਹਾ ਬੰਨ ਜਿਹੜਾ ਬਚਿਆ ਹੈਗਾ, ਦੋ ਕੁ ਫੁੱਟ ਦਾ ਜਿਹੜਾ ਬੰਨ ਆ ਉਹ ਬਚਿਆ ਹੈਗਾ। ਕਾਫੀ ਕਮਜ਼ੋਰ ਇੱਥੇ ਬੰਨ ਜਿਹੜਾ ਹੋ ਚੁੱਕਿਆ। ਵੱਡੀ ਗਿਣਤੀ ਦੇ ਵਿੱਚ ਸੇਵਾਦਾਰ ਵੀ ਪਹੁੰਚੇ ਹੋਏ ਆ, ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੱਛੇ ਇੱਕ ਬੰਨ ਹੋਰ ਮਾਰਨ ਦੀ ਕੋਸ਼ਿਸ਼ ਕਰ ਰਹੇ ਆ ਨੌਜਵਾਨ ਤਾਂ ਜੋ ਇੱਥੋਂ ਕੋਈ ਵੱਡਾ ਨੁਕਸਾਨ ਨਾ ਹੋਵੇ। ਤਾਂ ਕਾਫੀ ਦਿਨਾਂ ਤੋਂ ਇਹ ਕਹਿ ਰਹੇ ਸੀਗੇ ਕਿ ਪੋਲਾ ਜਿਹੜਾ ਪਿਆ ਵਾ ਬੰਨ, ਤਾਂ ਇਹ ਬੰਨ ਜਿਹੜਾ ਮੇਨ ਬੰਨ ਆ, ਜਿਹੜਾ ਮੇਨ ਬੰਨ ਆ ਉਹ ਬੰਨ ਦੀਆਂ ਤਸਵੀਰਾਂ ਨੇ ਸਸਰਾਲੀ ਬੰਨ ਦੀਆਂ, ਜਿੱਥੇ ਕਾਫੀ ਹੁਣ ਨਾਜ਼ੁਕ ਜਿਹੜੀ ਸਥਿਤੀ ਬਣੀ ਹੋਈ ਆ। ਇਹ ਬੰਨ ਕਿਸੇ ਵੀ ਵਕਤ ਜਿਹੜਾ ਟੁੱਟ ਸਕਦਾ, ਕਿਸੇ ਵੀ ਵਕਤ ਵੱਡਾ ਨੁਕਸਾਨ ਜਿਹੜਾ ਹੋ ਸਕਦਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਬੰਨ ਆ ਉਹ ਬਿਲਕੁਲ ਨਜ਼ਦੀਕ ਜਿਹੜਾ ਪਹੁੰਚ ਚੁੱਕਿਆ ਤੇ ਇੱਥੇ ਸਤਲੁਜ ਦੀ ਜਿਹੜੀ ਸਪੀਡ ਆ, ਜਿਹੜੀ ਪਾਣੀ ਦੀ ਸਪੀਡ ਆ, ਉਹ ਪਾਣੀ ਦੀ ਸਪੀਡ ਵੀ ਜਿਹੜੀ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ। ਤੇਜ਼ ਪਾਣੀ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਵਗ ਰਿਹਾ, ਤਾਂ ਇੱਥੋਂ ਬੰਨ ਕਿਸੇ ਵੀ ਵੇਲੇ ਟੁੱਟ ਸਕਦਾ। ਤਾਂ ਕਾਫੀ ਨਾਜ਼ੁਕ ਸਥਿਤੀ ਹੈ ਜਿਹੜੀ ਸਸਰਾਲੀ ਪਿੰਡ ਦੇ ਵਿੱਚ, ਜਿਹੜੀ ਲੁਧਿਆਣੇ ਤੋਂ ਦਸ ਪੰਦਰਾਂ ਕਿਲੋਮੀਟਰ ਅੱਗੇ ਜਿਹੜਾ ਇਹ ਬੰਨ ਪੈਂਦਾ ਹੈਗਾ, ਸਤਲੁਜ ਪੈਂਦਾ ਹੈਗਾ। ਤਾਂ ਇੱਥੇ ਕਿਸੇ ਵੀ ਵਕਤ ਜਿਹੜੀ ਵੱਡਾ ਹਾਦਸਾ ਹੋ ਸਕਦਾ। ਤਾਂ ਬਹੁਤ ਸਾਰੇ ਨੌਜਵਾਨ ਸੰਸਥਾਵਾਂ ਜਿਹੜੀਆਂ ਨੇ ਆਪਣੇ ਤੌਰ ਤੇ, ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਆਪਣੇ ਤੌਰ ਤੇ, ਲੱਗੇ ਹੋਏ ਆ ਕਿ ਕਿਸੇ ਤਰੀਕੇ ਦੇ ਨਾਲ ਇਹ ਬੰਨ ਬਚਾਇਆ ਜਾਵੇ, ਪਰ ਜਿਹੜੇ ਹਾਲਾਤ ਦੱਸ ਰਹੇ ਨੇ ਉਹ ਇਹ ਆ ਕਿ ਕਿਸੇ ਵੀ ਵੇਲੇ ਬੰਨ ਜਿਹੜਾ ਟੁੱਟ ਸਕਦਾ। ਇੱਥੇ ਸਤਲੁਜ ਦਾ ਦੀ ਰਫ਼ਤਾਰ ਦੇਖ ਸਕਦੇ ਹੋ ਪਾਣੀ ਦੀ ਕਿ ਕਿੰਨੀ ਜ਼ਿਆਦਾ।
ਸਾਡੀ ਤੀਸਰੀ ਟੀਮ ਅੰਮ੍ਰਿਤਸਰ ਤੋਂ ਸਾਡੇ ਰਿਪੋਰਟਰ ਮੁਕੇਸ਼ ਤੇ ਉਹਨਾਂ ਦੇ ਨਾਲ ਕੈਮਰਾਮੈਨ ਪ੍ਰਦੀਪ, ਉਹ ਦੋਵੇਂ ਜਣੇ ਅਜਨਾਲਾ ਖੇਤਰ ਵਿੱਚ ਨੇ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੋਰੀ ਅੱਜ ਉਸ ਇਲਾਕੇ 'ਚ ਗਏ ਨੇ। ਉੱਥੇ ਕੱਲ੍ਹ ਕੇਂਦਰ ਸਰਕਾਰ ਦੇ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਉਹ ਵੀ ਹੋ ਕੇ ਆਏ ਸੀ। ਅੱਜ ਗਿਆਨੀ ਰਘਬੀਰ ਸਿੰਘ ਹੋਰੀ ਗਏ ਨੇ। ਜਿਸ ਦਿਨ ਪਾਣੀ ਅਜੇ ਚੜ੍ਹਨਾ ਹੀ ਸ਼ੁਰੂ ਹੋਇਆ ਤੇ ਪਹਿਲੀ ਮਾਰ ਪਈ ਸੀ, ਉਸ ਦਿਨ ਵੀ ਗਿਆਨੀ ਰਘਬੀਰ ਸਿੰਘ ਹੋਰੀ ਉੱਥੇ ਗਏ ਸੀ। ਉਹਨਾਂ ਜਾ ਕੇ ਅਰਦਾਸ ਵੀ ਕੀਤੀ। ਉਹ ਕ- ਉੱਥੇ ਗੱਲਾਂ ਕਰਦੇ ਕਰਦੇ ਭਾਵੁਕ ਵੀ ਹੋ ਗਏ ਸਨ। ਉਹ ਅੱਜ ਫਿਰ ਉੱਥੇ ਗਏ ਨੇ ਲੋਕਾਂ ਨੂੰ ਦਿਲਾਸਾ ਦੇਣ ਵਾਸਤੇ, ਹੌਸਲਾ ਦੇਣ ਵਾਸਤੇ।
ਅੰਮ੍ਰਿਤਸਰ ਦੇ ਰਮਦਾਸ, ਅਜਨਾਲਾ ਤੇ ਕਈ ਪਿੰਡ ਹਜੇ ਵੀ ਹੜ੍ਹ ਦੇ ਮਾਰ ਝੱਲਦੇ ਦਿਖਾਈ ਦੇ ਰਹੇ ਆ। ਦੂਸਰੇ ਪਾਸੇ ਅੰਮ੍ਰਿਤਸਰ ਦੇ ਰਮਦਾਸ ਅਧੀਨ ਘੋਨੇਵਾਲ ਪਿੰਡ ਦੇ ਵਿੱਚ ਬੰਨ੍ਹ ਟੁੱਟਾ ਸੀ ਅਤੇ ਉਸ ਬੰਨ੍ਹ ਨੂੰ ਹੁਣ ਕਾਰ ਸੇਵਾ ਵਾਲੇ ਸੰਪਰਦਾਵਾਂ, ਮਹਾਂਪੁਰਖਾਂ ਵੱਲੋਂ ਅਤੇ ਅਤੇ ਇਸ ਦੇ ਨਾਲ ਹੀ ਵੱਖ-ਵੱਖ ਜਥੇਬੰਦੀਆਂ ਤੇ ਸੰਗਤਾਂ ਵੱਲੋਂ ਬੜੇ ਹੀ ਸਹਿਯੋਗ ਦੇ ਨਾਲ ਉਹ ਬੰਨ੍ਹ ਜੋੜਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ Punjab ਹਰਿਆਣਾ ਤੋਂ ਮਿੱਟੀ ਇੱਥੇ ਲਿਆਂਦੀ ਜਾ ਰਹੀ ਹੈ ਅਤੇ ਇੱਥੇ ਇਹ ਬੰਨ੍ਹ ਜਿਹੜਾ ਹੈ ਉਹ ਬੰਨਣ ਦੀ ਕੋਸ਼ਿਸ਼ ਜਾਰੀ ਹੈ। ਇੱਥੇ ਹੀ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣੀ ਇੱਥੇ ਪਹੁੰਚੇ ਆ। ਉਹਨਾਂ ਵੱਲੋਂ ਵੀ ਇੱਥੇ ਹਾਲਾਤਾਂ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ। ਕਾਰ ਸੇਵਾ ਵਾਲੇ ਮਹਾਂਪੁਰਖਾਂ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ ਤੇ ਇਹਨਾਂ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਇੱਥੇ ਪਹੁੰਚੇ ਆ। ਉਹਨਾਂ ਵੱਲੋਂ ਇਹਨਾਂ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾ ਰਹੀ ਹੈ ਅਤੇ ਜੋ ਅੱਜ ਉਹ ਇਸ ਸੇਵਾ ਦੇ ਵਿੱਚ ਆਪਣਾ ਖੁਦ ਹਿੱਸਾ ਪਾਉਣ ਲਈ ਜਿਹੜੇ ਸਿੰਘ ਸਾਹਿਬ ਇੱਥੇ ਉਹ ਪਹੁੰਚੇ ਆ।
ਇਹਦੇ ਤੋਂ ਇਲਾਵਾ ਹੋਰ ਵੀ ਸਾਰੇ ਸਿਆਸੀ ਲੀਡਰ ਜਾ ਰਹੇ ਨੇ। ਮੈਂ ਅੱਡ ਅੱਡ ਪਾਰਟੀਆਂ ਦੇ ਲੀਡਰਾਂ ਦੇ ਨਾਂ ਲਵਾਂ ਤੇ ਬਹੁਤ ਜ਼ਿਆਦੇ ਆ। ਕਾਂਗਰਸ ਪਾਰਟੀ ਦੇ ਲੀਡਰ ਵੀ ਜਾਂਦੇ ਨੇ, ਅਕਾਲੀ ਦਲ ਦੇ ਵੀ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਵੀ ਜਾਂਦੇ ਨੇ, ਭਾਜਪਾ ਦੇ ਵੀ ਜਾਂਦੇ ਨੇ, ਹਰ ਪਾਰਟੀ ਦੇ ਲੀਡਰ ਜਾਂਦੇ ਨੇ। ਜਿਹੜੀਆਂ ਛੋਟੀਆਂ ਪਾਰਟੀਆਂ ਗਿਣ ਲੈਂਦੇ ਅਸੀਂ, ਖਾਸ ਕਰਕੇ ਖੱਬੇ ਪੱਖੀ ਪਾਰਟੀਆਂ, ਉਹਨਾਂ ਦੇ ਵੀ ਜਾ ਰਹੇ ਨੇ। ਜਦੋਂ ਅਸੀਂ ਨਾਂ ਲੈਂਦੇ ਹਾਂ, ਜੇ ਅਸੀਂ ਪੰਜਾਂ ਦੇ ਨਾਂ ਲੈ ਤੇ ਛੇਵਾਂ ਰਹਿ ਗਿਆ ਤੇ ਫਿਰ ਲੋਕੀ ਕਹਿੰਦੇ ਛੇਵੇਂ ਤੋਂ ਬਹੁਤ ਤਕਲੀਫ ਹੁੰਦੀ ਸੀ, ਉਹ ਤੁਹਾਨੂੰ ਬੁਰਾ ਲੱਗਦਾ, ਤੁਸੀਂ ਇਸ ਕਰਕੇ ਉਹਦਾ ਨਾਂ ਨਹੀਂ ਲੈਂਦੇ। ਮੈਂ ਇਸ ਕਰਕੇ ਅੱਜ ਕਿਸੇ ਦਾ ਨਾਮ ਹੀ ਨਹੀਂ ਲੈ ਰਿਹਾ। ਮੈਂ ਸਿਰਫ ਇਹ ਆਖਿਆ ਕਿ ਹਰ ਪਾਰਟੀ ਦੇ ਲੀਡਰ ਜਾ ਰਹੇ ਆ ਔਰ ਹਰ ਥਾਂ ਤੋਂ Punjab 'ਚ ਰਿਪੋਰਟ ਆ ਰਹੀਆਂ, ਫਲਾਣੇ ਥਾਂ ਗਿਆ, ਫਲਾਣੇ ਥਾਂ ਗਿਆ। ਜਿਸ ਕਿਸੇ ਨੇ ਜਿੰਨਾ ਵੀ ਹਿੱਸਾ ਪਾਇਆ ਉਹਦਾ ਹਿੱਸਾ ਲੋਕਾਂ ਦੀ ਸੇਵਾ ਕੀਤੀ ਹੈ। ਇਹ ਕੋਈ ਆਸਾਨ ਨਹੀਂ ਕੀਤਾ। ਜੇ ਲੋਕਾਂ ਨੇ ਉਹਨਾਂ ਲੀਡਰ ਮੰਨਿਆ, ਜੇ ਲੋਕ ਉਹਨਾਂ ਨੂੰ ਮਾਣ ਤਾਣ ਦਿੰਦੇ ਆ, ਤੇ ਇਹੋ ਜਿਹੇ ਮੌਕੇ 'ਤੇ ਲੋਕਾਂ ਕੋਲ ਪਹੁੰਚਣਾ, ਉਹਨਾਂ ਦੀ ਮਦਦ ਕਰਨਾ ਲੀਡਰਾਂ ਦਾ ਤੇ ਫਰਜ਼ ਵੀ ਬਣਦਾ। ਜੋ ਸਾਰੇ ਗਏ ਨੇ ਤੇ ਬੜੀ ਚੰਗੀ ਗੱਲ ਆ। ਇੱਕ ਗੱਲ ਮੈਂ ਉਚੇਚੇ ਤੌਰ 'ਤੇ ਦੱਸਣੀ ਆ ਕਿ ਕੱਲ੍ਹ ਨੂੰ ਸਾਡੀਆਂ ਜਿਹੜੀਆਂ ਟੀਮਾਂ ਲੋਕਾਂ ਤੱਕ ਜਾ ਰਹੀਆਂ ਨੇ, ਉਹ ਟੀਮਾਂ ਆਪਣੇ ਨਾਲ ਇੱਕ ਮੈਡੀਕਲ ਕਿੱਟ ਲੈ ਕੇ ਜਾ ਰਹੀਆਂ। ਉਹਦਾ ਇੱਕ ਕਾਰਨ ਹੈ, ਕੱਲ੍ਹ ਤੋਂ ਬਾਅਦ ਜਿਉਂ-ਜਿਉਂ ਪਾਣੀ ਘਟਣਾ, ਲੋਕਾਂ ਨੇ ਬਾਹਰ ਆਉਣਾ, ਕਈ ਕਿਸਮ ਦੀਆਂ ਬਿਮਾਰੀਆਂ ਜ਼ਰੂਰੀ ਨਹੀਂ ਕਿ ਲੱਗਣ, ਲੱਗ ਸਕਦੀਆਂ ਨੇ, ਕਿਸੇ ਕਿਸੇ ਨੂੰ ਲੱਗ ਸਕਦੀਆਂ। ਕਈ ਵੱਡੀ ਹਿੰਮਤ ਵਾਲੇ ਆ, ਤਕੜੇ ਜੁੱਸੇ ਵਾਲੇ, ਉਹਨਾਂ ਨੂੰ ਨਹੀਂ ਵੀ ਲੱਗਣਗੀਆਂ। ਸਮੱਸਿਆਵਾਂ ਆ ਸਕਦੀਆਂ, ਇਕੱਲਿਆਂ ਬੰਦਿਆਂ ਨੂੰ ਨਹੀਂ, ਸਮੱਸਿਆਵਾਂ ਤਾਂ ਘਰਾਂ ਨੂੰ ਵੀ ਆਉਣੀਆਂ। ਜਿਹੜੇ ਇੰਨੇ ਦਿਨਾਂ ਦੇ ਭਿੱਜੇ ਘਰ ਆ, ਜਦੋਂ ਧੁੱਪ ਲੱਗੀ ਤਾਂ ਸੁੱਕਣ ਲੱਗੇ, ਉਹਨਾਂ ਦੇ ਵਿੱਚ ਵੀ ਕਈਆਂ 'ਚ ਤਰੇੜਾਂ ਆਉਣੀਆਂ, ਕਈ ਤਿੜਕਣੇ ਆ, ਕਿਤੇ ਕਿਤੇ ਡਿੱਗ ਵੀ ਸਕਦੇ ਆ। ਉਹ ਤੋਂ ਵੀ ਸਾਵਧਾਨ ਰਹਿਣ ਦੀ ਲੋੜ ਆ। ਸਾਡੀਆਂ ਟੀਮਾਂ ਜਦੋਂ ਜਾਣਗੀਆਂ ਤੁਹਾਡੇ ਕੋਲ, ਉਹਨਾਂ ਦੇ ਕੋਲ ਜਿੱਥੇ ਜਿੱਥੇ ਵੀ ਮੈਡੀਕਲ ਟੀਮਾਂ ਜਾਣ, ਮੈਂ ਨਹੀਂ ਕਹਿੰਦਾ ਸਾਰੇ Punjab ਜਾਵਾਂਗੇ, ਸਾਡੇ ਚੈਨਲ ਦੀ ਇੰਨੀ ਪਹੁੰਚ ਨਹੀਂ, ਅਸੀਂ ਕੋਈ ਸਰਕਾਰ ਨਹੀਂ, ਪਰ ਜਿੱਥੇ ਵੀ ਸਾਡੀ ਕੋਈ ਟੀਮ ਜਾਵੇਗੀ ਉਹ ਇਸ ਤਰ੍ਹਾਂ ਦੀ ਮੈਡੀਕਲ ਕਿੱਟ ਜਿਹੜੀ ਆ ਉਹ ਨਾਲ ਲੈ ਕੇ ਜਾਵੇਗੀ। ਇਹਦੇ ਵਿੱਚ ਕੁਝ ਜ਼ਰੂਰੀ ਚੀਜ਼ਾਂ ਜਿਹੜੀਆਂ ਅਸੀਂ ਪਾਈਆਂ ਨੇ, ਉਹਨਾਂ ਦੇ ਵਿੱਚੋਂ ਇੱਕ ਤਾਂ ਸਾਫ਼ ਹੈ ਕਿ ਇਸ ਹੜ੍ਹਾਂ ਦੇ ਪਾਣੀ ਦੇ ਨਾਲ ਜਿਹੜੀ ਅੱਗੋਂ ਚਮੜੀ ਦੀ ਖਾਰਸ਼ ਵਗੈਰਾ ਦੀ ਸਮੱਸਿਆ ਆਉਣੀ ਆ, ਉਹਦੇ ਵਾਸਤੇ ਦਵਾਈ ਡਰਮੋਵਿਨ, ਇਹ ਉੱਥੇ ਤੁਹਾਨੂੰ ਇਹ ਤੋਂ ਇੱਕ ਇੱਕ ਟਿਊਬ ਮਿਲੇਗੀ। ਦੂਸਰਾ, ਬੁਖਾਰ ਅਤੇ ਦਰਦ ਹੋ ਸਕਦੀ ਆ, ਉਹਦੇ ਵਾਸਤੇ ਪੈਰਾਸਟਾਮੋਲ, ਵਿਨਮੋਲ, ਉਹ ਅਸੀਂ ਇਹਦੇ ਵਿੱਚ ਸ਼ਾਮਲ ਕੀਤੀ ਹੈ। ਤੀਸਰਾ, ਦਸਤ, ਪੇਟ ਦੀ ਇਨਫੈਕਸ਼ਨ, ਉਹਦੇ ਵਾਸਤੇ ਜਿਹੜੀ ਡੈਲ ਫਲੱਸ਼ ਆ ਉਹ ਹੈ। ਕਿਸੇ ਦੇ ਕੋਈ ਸੱਟ ਪੇਟ ਲੱਗੀ ਹੋਵੇ ਅਤੇ ਉਹਦੇ ਵਾਸਤੇ ਨਾਲ ਅਸੀਂ ਛੋਟੇ ਛੋਟੇ ਬੈਂਡੇਡ ਵੀ ਜਿਹੜੇ ਆ ਉਹਦੇ ਵਿੱਚ ਪੈਕਟ ਦੇ ਵਿੱਚ ਪਾਏ ਨੇ। ਇਹ ਅਸੀਂ ਆਪਣੇ ਕੋਲੋਂ ਕੁਛ ਨਹੀਂ ਪਾ ਰਹੇ, ਇਹ ਸਭ ਕੁਝ ਤੁਹਾਡਾ ਹੀ ਆ ਜਿਹੜਾ ਤੁਹਾਡੀ ਸੇਵਾ ਵਿੱਚ ਭੇਜ ਰਹੇ ਹਾਂ। ਇੱਕ ਅਸੀਂ ਨਾਲ ਸਿਟਾਜਨ ਭੇਜ ਰਹੇ ਹਾਂ, ਇਹ ਜਿਹੜੀ ਆ ਐਲਰਜੀ, ਛਿੱਕਾਂ, ਜ਼ੁਕਾਮ ਦੇ ਮੌਕੇ 'ਤੇ ਵਰਤੀ ਜਾਵੇਗੀ। ਉਹਦੇ ਤੋਂ ਇਲਾਵਾ ਇਹਦੇ ਵਿੱਚ ਜੇ ਕਈ ਵਾਰੀ ਕਿਸੇ ਦੇ ਪਾਣੀ ਦੀ ਘਾਟ ਹੁੰਦੀ ਆ, ਉਹਦੇ ਵਾਸਤੇ ਇਹ ਵੀ ਅਸੀਂ ਭੇਜ ਰਹੇ ਹਾਂ, ਓ ਆਰ ਐਸ ਵੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਇੱਕ ਚੀਜ਼ ਹੋਰ, ਉਹ ਹੈ ਸਾਡੇ ਸਾਰਿਆਂ ਦੇ ਘਰਾਂ 'ਚ ਧੀਆਂ ਭੈਣਾਂ ਨੇ, ਸਾਰਿਆਂ ਦੇ ਪਰਿਵਾਰਾਂ ਵਿੱਚ ਔਰਤਾਂ ਨੇ, ਉਹਨਾਂ ਦੀ ਲੋੜ ਵਾਸਤੇ ਇਹਨਾਂ ਦੇ ਨਾਲ ਨਾਲ ਇੱਕ ਪੈਕਟ ਅਸੀਂ ਪੈਡਸ ਦਾ ਭੇਜਾਂਗੇ ਜਿਹ 'ਚ ਅਠਾਰਾਂ ਪੀਸ ਨੇ। ਇਹ ਜਿੱਥੇ ਜਿੱਥੇ ਸਾਡੀਆਂ ਟੀਮਾਂ ਜਾਣਗੀਆਂ, ਇਹ ਤੁਹਾਡੀਆਂ ਹੀ ਚੀਜ਼ਾਂ ਨੇ, ਤੁਹਾਡੇ ਵਾਸਤੇ ਭੇਜ ਰਹੇ ਹਾਂ ਅਤੇ ਜਿੱਥੋਂ ਤੱਕ ਹੋ ਸਕੇ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਤੱਕ ਪਹੁੰਚੀਏ। ਪਰ ਮੈਂ ਫਿਰ ਕਹਾਂ ਕਿ ਪ੍ਰਾਈਮ ਏਸ਼ੀਆ ਕੋਈ ਸਰਕਾਰ ਨਹੀਂ, ਕੋਈ ਵੱਡੀ ਸੰਸਥਾ ਨਹੀਂ, ਜਿੰਨੇ ਜੋਗੀ ਹੈਗੀ ਆ ਜਿੱਥੇ ਜਿੱਥੇ ਪਹੁੰਚ ਸਕਦੇ ਹੋਏ ਅਸੀਂ ਪਹੁੰਚਾਂਗੇ। ਇਹਦੇ ਤੋਂ ਇਲਾਵਾ ਹੁਣ ਮੈਂ ਥੋੜ੍ਹੀ ਜਿਹੀ ਗੱਲ ਇਹ ਤੋਂ ਹਟ ਕੇ ਰਾਜਨੀਤੀ ਦੀ ਕਰ ਦਿਆਂ। ਉਹ ਇਹ ਹੈ ਕਿ ਅੱਜ ਇੱਕ ਰਿਪੋਰਟ ਆਈ ਆ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਦੀ। ਉਹਨਾਂ ਨੇ ਦੱਸਿਆ ਕਿ ਭਾਰਤ ਦੇ ਵਿੱਚ ਕੁੱਲ ਛੇ ਸੌ ਤਰਵੰਜਾ ਮੰਤਰੀ ਨੇ। ਉਹਨਾਂ ਕੇਸਾਂ ਦੇ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਰਿਪੋਰਟਾਂ ਨੇ, ਇਹਦੇ ਚੋਂ ਭਾਜਪਾ ਦੇ ਤਿੰਨ ਸੌ ਛੱਤੀ ਮੰਤਰੀ ਨੇ, ਤਿੰਨ ਸੌ ਛੱਤੀਆਂ ਚੋਂ ਇੱਕ ਸੌ ਛੱਤੀ ਉਹਨਾਂ ਦੇ ਮੰਤਰੀ ਆ ਜਿਨ੍ਹਾਂ ਦੇ ਉੱਤੇ ਕੇਸ ਚੱਲਦੇ ਨੇ ਅਤੇ ਉਹਨਾਂ ਚੋਂ ਅਠਾਸੀ ਜਣਿਆਂ 'ਤੇ ਸੀਰੀਅਸ ਕੇਸ ਆ। ਸੀਰੀਅਸ ਕੇਸ ਅਸੀਂ ਲੈਂਦੇ ਹਾਂ ਕਤਲ, ਕਿਸੇ ਔਰਤ ਨਾਲ ਬਲਾਤਕਾਰ ਦੀ ਘਟਨਾ ਜਾਂ ਕਿਸੇ ਵਿਅਕਤੀ ਨੂੰ, ਔਰਤ ਜਾਂ ਮਰਦ ਨੂੰ ਕਿਸੇ ਤਰੀਕੇ ਅਗਵਾ ਕਰਨਾ, ਇਹ ਤਿੰਨ ਘਟਨਾਵਾਂ ਨੂੰ ਸੀਰੀਅਸ ਗਿਣਿਆ ਜਾਂਦਾ। ਕਾਂਗਰਸ ਪਾਰਟੀ ਦੇ ਕੁੱਲ ਇਕਾਹਠ, ਸੱਠ ਇੱਕ ਇਕਾਹਠ ਮੰਤਰੀ ਨੇ ਭਾਰਤ ਵਿੱਚ, ਉਹਨਾਂ ਦੇ ਪੰਤਾਲੀ ਮੰਤਰੀਆਂ ਤੇ ਕੇਸ ਨੇ, ਜਿਨ੍ਹਾਂ ਚੋਂ ਅਠਾਰਾਂ ਤੇ ਸੀਰੀਅਸ ਨੇ। ਡੀਐਮਕੇ ਪਾਰਟੀ ਤਾਮਿਲਨਾਡੂ ਦੇ ਵਿੱਚ ਹੈ, ਉੱਥੇ ਉਹਨਾਂ ਦੇ ਇਕੱਤੀ ਮੰਤਰੀ ਨੇ, ਜਿਨ੍ਹਾਂ ਚੋਂ ਸਤਾਈਆਂ ਦੇ ਉੱਤੇ ਕੇਸ ਚੱਲਦੇ ਆ ਤੇ ਚੌਦਾਂ ਦੇ ਉੱਤੇ ਸੀਰੀਅਸ ਕੇਸ ਨੇ। ਜਿਹੜੇ ਤ੍ਰਿਣਮੂਲ ਕਾਂਗਰਸ ਹੈ, ਟੀਐਮਸੀ ਪੱਛਮੀ ਬੰਗਾਲ 'ਚ, ਉਹਨਾਂ ਦੇ ਕੁੱਲ ਚਾਲੀ ਮੰਤਰੀ ਨੇ, ਤੇਰਾਂ ਦੇ ਉੱਤੇ ਕੇਸ ਨੇ ਤੇ ਅੱਠਾਂ ਦੇ ਉੱਤੇ ਕੇਸ ਸੀਰੀਅਸ ਨੇ। ਆਮ ਆਦਮੀ ਪਾਰਟੀ ਦੇ ਇੱਥੇ ਤੇ Punjab ਵਿੱਚ ਹੀ ਹੈ, ਉਹਨਾਂ ਦੇ ਸੋਲਾਂ ਮੰਤਰੀ ਨੇ, ਸੋਲਾਂ ਚੋਂ ਗਿਆਰਾਂ ਤੇ ਕੇਸ ਨੇ, ਪੰਜਾਂ ਤੇ ਸੀਰੀਅਸ ਨੇ। ਮੈਂ ਸੀਰੀਅਸ ਕੇਸਾਂ ਦੀ ਗੱਲ ਸੀਰੀਅਸ ਲੈਣਾ, ਜਿਹੜੇ ਦੂਸਰੇ ਕੇਸ ਨੇ ਉਹ ਕਈ ਵਾਰੀ ਉਹਦਾ ਧਰਨਾ ਦਿੱਤਾ, ਉੱਤੇ ਕੇਸ ਬਣ ਗਿਆ। ਛੋਟੀ ਮੋਟੀ ਗੱਲ ਆ, ਕਿਸੇ ਦਾ ਕਿਸੇ ਨਾਲ ਝਗੜਾ ਚੱਲਦਾ ਪੈਸਿਆਂ ਦਾ, ਉਹਦਾ ਕੇਸ ਬਣ ਗਿਆ। ਇਹੋ ਜਿਹੇ ਕੇਸ ਰੂਟੀਨ ਹੁੰਦੇ ਆ। ਇਹ ਤਕਰੀਬਨ ਕਿਸੇ ਵੀ ਪਾਰਟੀ ਦੇ ਵਿੱਚ ਕਿਸੇ ਵੀ ਲੀਡਰ ਦੇ ਉੱਤੇ ਦੋਸ਼ ਲੱਗ ਸਕਦਾ ਤੇ ਉਹ ਬਣ ਸਕਦੇ ਆ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ। ਵੱਡੀ ਗੱਲ ਹੁੰਦੀ ਆ ਸੀਰੀਅਸ ਕੇਸਾਂ ਦੀ। ਉਹ ਭਾਜਪਾ ਦੇ ਮੰਤਰੀਆਂ ਤੇ ਅਠਾਸੀ ਜਣਿਆਂ ਤੇ ਕੇਸ ਨੇ, ਕਾਂਗਰਸ ਵਾਲਿਆਂ ਦੇ ਅਠਾਰਾਂ ਤੇ, ਡੀਐਮਕੇ ਦੇ ਚੌਦਾਂ, ਜਿਹੜੇ ਟੀਐਮਸੀ ਹੈ ਤ੍ਰਿਣਮੂਲ ਕਾਂਗਰਸ ਉਹਨਾਂ ਦੇ ਅੱਠ ਤੇ ਆਮ ਆਦਮੀ ਪਾਰਟੀ ਵਾਲਿਆਂ ਤੇ ਪੰਜ ਚੱਲਦੇ ਨੇ। ਇਹਨੂੰ ਪਾਸੇ ਛੱਡ ਕੇ ਹੁਣ ਅਗਲੀ ਖਬਰ ਮੈਂ ਲਵਾਂ ਕਿ ਸਾਡੇ Punjab ਦੇ ਵਿੱਚੋਂ ਦੋ ਗੱਲਾਂ ਸਾਨੂੰ ਪਤਾ ਲੱਗੀਆਂ ਨੇ। ਇੱਕ ਤਾਂ ਇਹ ਕਿ ਸਾਬਕਾ ਕਾਂਗਰਸੀ ਮੰਤਰੀ ਸਾਧੂ ਸਿੰਘ ਧਰਮਸੋਤ, ਜਦੋਂ ਇਹ ਕੈਪਟਨ ਅਮਰਿੰਦਰ ਸਿੰਘ ਦੀਆਂ ਦੋ ਸਰਕਾਰਾਂ ਸੀ, ਉਹਦੇ ਉੱਤੇ ਦੋਸ਼ ਕਾਫੀ ਲੱਗੇ, ਖਾਸ ਕਰਕੇ ਉਹਦੀ ਦੂਸਰੀ ਸਰਕਾਰ ਵੇਲੇ ਇਹਦੇ ਉੱਤੇ ਇੱਕ ਸੀਨੀਅਰ ਅਫਸਰ ਦੀ ਅਗਵਾਈ 'ਚ ਜਾਂਚ ਕਰਵਾ ਕੇ ਰਿਪੋਰਟ ਜਿਹੜੀ ਪੇਸ਼ ਕੀਤੀ ਗਈ। ਉਹ ਰਿਪੋਰਟ ਜਦੋਂ ਸਰਕਾਰ ਬਦਲ ਗਈ ਤੇ ਆਮ ਆਦਮੀ ਪਾਰਟੀ ਦੇ ਆਉਣ ਤੇ ਇਹਦੀ ਗ੍ਰਿਫਤਾਰੀ ਦਾ ਕਾਰਨ ਬਣੀ, ਤੇ ਹੁਣ ਉਹ ਰਿਪੋਰਟ ਜਿਹੜੀ ਆ ਉਹਨੂੰ ਚੁੱਕ ਕੇ ਕੇਂਦਰ ਦੀ ਏਜੰਸੀ ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੇ ਇਹਨਾਂ ਨੂੰ ਘੇਰਾ ਪਾਇਆ। ਉਸ ਮਾਮਲੇ ਦੇ ਵਿੱਚ ਅੱਜ ਖਬਰ ਆਈ ਹੈ ਕਿ ਇਹਦਾ ਪੁੱਤਰ ਅਦਾਲਤ ਵਿੱਚ ਪੇਸ਼ ਨਹੀਂ ਹੋਇਆ ਤੇ ਅਦਾਲਤ ਨੇ ਉਹਨੂੰ ਭਗੌੜਾ ਕਰਾਰ ਦਿੱਤਾ। ਮੇਰੇ ਖਿਆਲ ਸ਼ਾਇਦ ਇਹਦੇ ਦੋ ਪੁੱਤਰ ਆ, ਦੋ ਚੋਂ ਇੱਕ ਦੀ ਗੱਲ ਹੈ, ਉਹ ਭਗੌੜਾ ਕਰਾਰ ਦੇ ਦਿੱਤਾ। ਦੂਸਰੀ ਗੱਲ ਬੜੀ ਸੀਰੀਅਸ ਹੈ। ਅੱਜ ਕੱਲ੍ਹ ਕਈਆਂ ਥਾਵਾਂ ਤੇ ਦਫ਼ਤਰਾਂ 'ਚ ਬੈਠਾ ਅਮਲਾ ਫੈਲਾ ਆਪਣੇ ਨਾਲ ਬਾਹਰ ਦੇ ਬੰਦਿਆਂ ਨੂੰ ਰਲਾ ਕੇ ਰਿਸ਼ਵਤਖੋਰੀ ਕਰਨ ਲੱਗ ਪਿਆ। ਅੰਮ੍ਰਿਤਸਰ ਦੇ ਵਿੱਚ ਸੂਚਨਾ ਅਧਿਕਾਰ ਦੇ ਅਰਜ਼ੀਆਂ ਦੇਣ ਵਾਲਾ ਆਰ ਟੀ ਆਈ ਦਾ ਇੱਕ ਐਕਟਿਵਿਸਟ ਵਰਕਰ ਫੜਿਆ ਗਿਆ ਕੱਲ੍ਹ। ਪੰਜ ਲੱਖ ਰੁਪਏ ਸ਼ਾਇਦ ਉਹ ਲੈਂਦਾ ਸੀਗਾ। ਇੰਨੇ ਕੁ ਪੈਸੇ ਫੜਦਾ ਫੜਦਾ ਉਹ ਆਪ ਫੜਿਆ ਗਿਆ। ਉੱਥੇ ਹੁੰਦਾ ਕੀ ਸੀ ਕਿ ਜਿੱਥੇ ਵੀ ਕਿਸੇ ਤੋਂ ਪੈਸੇ ਲੈਣੇ ਹੁੰਦੇ ਸੀ, ਕਾਰਪੋਰੇਸ਼ਨ 'ਚ ਬੈਠੇ ਕੁਝ ਅਧਿਕਾਰੀ ਆਪ ਸਿੱਧੇ ਨਹੀਂ ਸੀ ਲੈਂਦੇ, ਉਹਦੇ ਤੋਂ ਇੱਕ ਅਰਜ਼ੀ ਦਵਾ ਦਿੰਦੇ ਸੀ, ਫਲਾਣੇ ਦੀ ਬਿਲਡਿੰਗ ਬਣਦੀ ਪਈ ਆ, ਗਲਤ ਬਣਦੀ ਆ। ਫਿਰ ਉਸ ਬੰਦੇ ਨੂੰ ਆਏ ਨੂੰ ਕਹਿੰਦੇ ਸੀ, ਤੇਰੀ ਬਿਲਡਿੰਗ ਹੁਣ ਸਾਨੂੰ ਰੋਕਣੀ ਪੈਣੀ ਆ, ਫਲਾਣੇ ਨੇ ਤੇਰੇ ਖਿਲਾਫ ਸ਼ਿਕਾਇਤ ਕਰਤੀ ਆ, ਤੂੰ ਜਾ ਕੇ ਉਹਨੂੰ ਮਨਾ ਲਾ। ਇਸੇ ਤਰ੍ਹਾਂ ਇੱਕ ਬੰਦੇ ਨਾਲ ਗੱਲ ਕੀਤੀ, ਦਸ ਲੱਖ ਤੇ ਗਈ, ਅੱਠ ਲੱਖ ਤੇ ਗਈ, ਸੱਤ ਲੱਖ ਤੇ ਗਈ। ਜਦੋਂ ਪੰਜ ਲੱਖ ਦੇਣ ਲੱਗਾ, ਉਹ ਵਿਜੀਲੈਂਸ ਵਾਲਿਆਂ ਨੂੰ ਲੈ ਗਿਆ ਤੇ ਆਰ ਟੀ ਆਈ ਜਿਹੜੇ ਸੂਚਨਾ ਅਧਿਕਾਰ ਐਕਟ ਦੇ ਅਧੀਨ ਅਰਜ਼ੀਆਂ ਦੇ ਕੇ ਤੇ ਸਰਕਾਰਾਂ ਨੂੰ ਕਟਹਿਰੇ 'ਚ ਨੰਗਾ ਕਰਦੇ ਆ ਕਿ ਤੁਸੀਂ ਕਰਪਸ਼ਨ ਕਰਦੇ ਆ, ਉਹ ਆਪ ਵੀ ਇਹੋ ਜਿਹਾ ਕੰਮ ਕਰਦੇ ਆ। ਕੱਲ੍ਹ ਇੱਕ ਫੜਿਆ ਗਿਆ, ਮੈਂ ਸਮਝਦਾ ਕਿ ਇਹੋ ਜਿਹੇ ਹੋਰ ਵੀ ਜੇ ਕਿਤੇ ਹੋਣ ਉਹ ਫੜੇ ਜਾਣੇ ਚਾਹੀਦੇ ਆ। ਹੁਣ ਮੋਟੇ ਤੌਰ ਦੇ ਉੱਤੇ ਜਿੰਨੀਆਂ ਕੁ ਖਬਰਾਂ ਸਨ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀਆਂ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਤੋਂ ਦੋ ਜਣੇ ਬੈਠੀਏ, ਅਸੀਂ ਇਹ ਆਸ ਕਰਾਂਗੇ ਕਿ ਕੱਲ੍ਹ ਤੱਕ ਹਾਲਾਤ ਸੁਧਰਨ। ਅਸੀਂ ਇਹ ਕਾਮਨਾ ਕਰਾਂਗੇ, ਅਸੀਂ ਇਹ ਸੁੱਖ ਮੰਗਾਂਗੇ ਕਿ ਹਾਲਾਤ ਸੁਧਰਨ। ਇਸ ਕਰਕੇ ਨਹੀਂ ਕਿ ਮੈਂ ਇਕੱਲਾ ਬੈਠਾ ਅੱਕ ਗਿਆ ਤੇ ਅਸੀਂ ਦੋ ਵਾਰ ਬੈਠਣਾ ਚਾਹੁੰਦੇ ਹਾਂ, ਇਸ ਕਰਕੇ ਅਸੀਂ ਕਾਮਨਾ ਕਰਾਂਗੇ, ਇਸ ਕਰਕੇ ਸੁੱਖ ਮੰਗਾਂਗੇ ਹਾਲਾਤ ਸੁਧਰਨ, ਤਾਂ ਕਿ ਸਾਡੇ Punjab ਦੇ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਆਓ ਸਾਰੇ ਕਾਮਨਾ ਕਰੀਏ ਕਿ Punjab ਤੇ ਆਇਆ ਸੰਕਟ ਟਲੇ। ਇਸ ਸੰਕਟ ਦੇ ਵਿੱਚ ਤੁਸੀਂ ਸਾਰਿਆਂ ਨੇ ਜਿੱਥੇ ਜਿੱਥੇ ਵੀ ਬੈਠੇ ਆ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੇ ਆਪਣੇ ਲੋਕਾਂ ਦਾ ਸਾਥ ਦਿੱਤਾ, ਉਹਦੇ ਵਾਸਤੇ ਮੈਂ Punjab ਦੇ ਲੋਕਾਂ ਵੱਲੋਂ ਤੁਹਾਡਾ ਧੰਨਵਾਦੀ ਹਾਂ। Prime Asia TV ਨੇ ਜਿਹੜਾ ਫੰਡ ਸ਼ੁਰੂ ਕੀਤਾ ਸੀ, ਉਸ ਫੰਡ ਨੂੰ ਤੁਹਾਡਾ ਹੁੰਗਾਰਾ ਬਹੁਤ ਵੱਡਾ ਮਿਲਿਆ, ਉਸ ਹੁੰਗਾਰੇ ਲਈ ਵੀ ਤੁਹਾਡਾ ਮੈਂ ਧੰਨਵਾਦੀ ਹਾਂ। ਔਰ ਮੈਂ ਆਸ ਰੱਖਦਾ ਕਿ ਤੁਸੀਂ ਪੰਜਾਬੀਆਂ ਨੇ ਆਪਣੇ ਲੋਕਾਂ ਦੀ ਮੁਸ਼ਕਲ ਦੀ ਘੜੀ ਬਾਂਹ ਫੜਨ ਦੀ ਜਿਹੜੀ ਰਵਾਇਤ ਹੁਣ ਤੱਕ ਪਾਲਣਾ ਕੀਤੀ ਹੈ, ਇਸੇ ਤਰ੍ਹਾਂ ਕਰਦੇ ਰਹੋਗੇ। ਕਦੇ ਕਦੇ ਰੋਸ ਆਉਂਦਾ ਕਿ ਅਸੀਂ ਦੂਜੇ ਸੂਬਿਆਂ 'ਚ ਕਰਦੇ ਹਾਂ ਤੇ ਉਹ ਸਾਡੀ ਕਿਉਂ ਨਹੀਂ ਕਰਦੇ। ਉਹ ਨਹੀਂ ਕਰਦੇ, ਉਹਨਾਂ ਦੀ ਮਤਲਬ ਇਸ ਗੱਲ ਦਾ ਤਾਂ ਮਿਹਣਾ ਉਹਨਾਂ ਨੂੰ ਆ। ਅਸੀਂ ਜੋ ਕਰਦੇ ਹਾਂ, ਜਿਹੜਾ ਅਸੀਂ ਚੰਗਾ ਕਰਦੇ ਹਾਂ, ਅਸੀਂ ਦੂਸਰਿਆਂ ਵੱਲ ਵੇਖ ਕੇ ਆਪਣਾ ਕਰਨਾ ਛੱਡ ਨਹੀਂ ਸਕਦੇ। ਜਿਹੜੀ ਤੁਹਾਡੀ ਆਪਣੀ ਇਹ ਰਵਾਇਤ ਹੈ ਕਿ ਜਿੱਥੇ ਵੀ ਕੋਈ ਮੁਸ਼ਕਲ 'ਚ ਉਹਦੀ ਮਦਦ ਕਰਨੀ ਹੈ, ਇਸ ਰਵਾਇਤ ਦੀ ਪਾਲਣਾ ਕਰਦੇ ਰਹੋ। ਮੈਂ ਬਹੁਤਾ ਨਾ ਕਹਿੰਦਾ, ਇੱਕ ਵਾਰੀ ਫੇਰ ਤੁਸੀਂ ਜਿੱਥੇ ਜਿੱਥੇ ਬੈਠੇ ਹੋ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੇ Punjab ਵਿੱਚ ਮੁਸ਼ਕਲ ਦੀ ਘੜੀ ਦੇ ਵਿੱਚ ਆਪਣੇ ਲੋਕਾਂ ਦੀ ਜਿਹੜੀ ਮਦਦ ਕੀਤੀ ਹੈ, ਉਹਦੇ ਲਈ ਤੁਹਾਡਾ ਧੰਨਵਾਦ ਕਰਦਾ। ਜਿਹੜਾ Prime Asia TV ਨੇ ਪੁੰਨਦਾਨ ਫੰਡ ਖਾਤਾ ਖੋਲ੍ਹਿਆ, ਉਹਦੇ ਤੁਹਾਡਾ ਹਿੱਸਾ ਪਾਇਆ, ਉਹਦੇ ਲਈ ਵੀ ਧੰਨਵਾਦ ਕਰਦਾ। ਸਾਡੀਆਂ ਜਿਹੜੀਆਂ ਟੀਮਾਂ, ਜਿਹੜੇ ਵਰਕਰ ਸਾਡੇ ਐਂਕਰ, ਰਿਪੋਰਟਰ, ਕੈਮਰਾਮੈਨ ਪਾਣੀ ਦੇ ਵਿੱਚ ਵੜ ਵੜ ਕੇ ਲੋਕਾਂ ਨਾਲ ਜਾ ਕੇ ਉਹਨਾਂ ਦਾ ਹਾਲ ਜਾਣ ਕੇ ਪੇਸ਼ ਕਰਦੇ ਰਿਹਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੰਨੀਆਂ ਕੁ ਗੱਲਾਂ ਨਾਲ ਤੁਹਾਡੇ ਤੋਂ ਆਗਿਆ ਚਾਹੁੰਦਾ। ਬਹੁਤ ਬਹੁਤ ਮਿਹਰਬਾਨੀ। ਦੇਖਦੇ ਰਹੋ ਟੀਵੀ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ, ਤੁਹਾਡੇ ਲਈ।